ਆ ਜੀ ਹਾਂ, ਅੱਜ ਗੱਲ ਕਰਦੇ ਹਾਂ ਡਾਕਟਰ ਚਮਨਜੋਤ ਸਿੰਘ ਬੜਿੰਗ, ਅ, ਜੋ ਕਿ ਬੜਿੰਗ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਨਾਂ ਤੇ ਖੁੱਲਿਆ ਹੈ ਤੇ ਇੱਥੇ ਅੱਜ ਉਹਨਾਂ ਵੱਲੋਂ ਫੋਰਟਿਸ ਹਸਪਤਾਲ ਲੁਧਿਆਣਾ ਦੇ ਡਾਕਟਰਾਂ ਦੀ ਟੀਮ ਨਾਲ ਮਿਲ ਕੇ ਮੈਗਾ, ਯਾਨੀ ਕਿ ਰਮਜ਼ਾਨ ਸ਼ਰੀਫ ਦੇ ਪਵਿੱਤਰ ਮਹੀਨੇ ਨੂੰ ਮੁੱਖ ਰੱਖਦੇ ਹੋਏ ਮੁਫਤ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਬਹੁਤ ਹੀ ਤਜਰਬੇਕਾਰ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਇਸ ਤੋਂ ਇਲਾਵਾ ਫਾਈਬਰੋਸਕੈਨ, ਲੈਬ ਟੈਸਟ ਅਤੇ ਹੋਰ ਵੀ ਟੈਸਟ ਕੀਤੇ ਗਏ, ਜੋ ਕਿ ਮੁਫਤ ਵਿੱਚ ਔਰ ਸਸਤੇ ਰੇਟਾਂ ਦੇ ਕੀਤੇ ਗਏ। ਤੋ ਇਹ ਜੋ ਕੈਂਪ ਹੈ, ਬਹੁਤ ਹੀ ਸਫਲ ਰਿਹਾ ਹੈ ਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਇਹਨਾਂ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਦਲਜੀਤ ਸਿੰਘ ਨਾਰੀਕੇ ਜੀ ਨਾਲ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ। ਇਹ ਹਨ ਡਾਕਟਰ ਦਲਜੀਤ ਸਿੰਘ ਨਾਰੀਕੇ ਜੀ। ਅ, ਨਾਰੀਕੇ ਸਾਹਿਬ, ਅੱਜ ਕਿੰਨਾ ਕੁ ਰਿਸਪੌਂਸ ਮਿਲਿਆ ਲੋਕਾਂ ਦਾ ਜੋ ਤੁਸੀਂ ਕੈਂਪ ਲਗਾਇਆ?
ਅੱਜ ਜਿਹੜਾ ਕੈਂਪ ਲਾਇਆ ਗਿਆ ਹੈ ਬੜਿੰਗ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ, ਇਹਦੇ ਵਿੱਚ ਕਾਫੀ ਜ਼ਿਆਦਾ ਰਿਸਪੌਂਸ ਮਿਲਿਆ ਹੈਗਾ ਤੇ ਬਹੁਤ ਬਹੁਤ ਹੀ ਮਰੀਜ਼ਾਂ ਨੇ ਇਹ 'ਚ ਫਾਇਦਾ ਉਠਾਇਆ। ਸੇ ਫ੍ਰੀ ਸੇਵਾਵਾਂ ਦਿੱਤੀਆਂ ਗਈਆਂ ਸੀਗੀਆਂ। ਡਾਕਟਰ ਚਮਨਜੋਤ ਸਿੰਘ ਜੀ ਵੜਿੰਗ, ਜਿਹੜੇ ਕਿ ਲੇਜ਼ਰ ਤੇ ਚੀਰੇ ਦੇ ਆਪਰੇਸ਼ਨਾਂ ਦੇ ਮਾਹਰ ਨੇਗੇ, ਉਹਨਾਂ ਦੀ ਰਹਿਨਮਾਈ ਹੇਠ ਇਹ ਕੈਂਪ 'ਚ ਡਾਕਟਰ ਜਸਪ੍ਰੀਤ ਸਾਵੜਾ ਜੀ ਤੇ ਡਾਕਟਰ ਗੁਰਸਿਮਰਨ ਕੌਰ ਤੇ ਡਾਕਟਰ ਨੀਰਜ ਸਿੰਗਲਾ ਜੀ, ਡਾਕਟਰ ਕਰਨ ਬਖਸ਼ੀਸ ਜੀ ਤੇ ਡਾਕਟਰ ਸੌਰਵ ਅਗਰਵਾਲ ਜੀ ਤੇ ਡਾਕਟਰ ਵਿਕਰਮਜੀਤ ਸਿੰਘ ਜੀ, ਨੱਕ ਕੰਨ ਗਲੇ ਦੇ ਜਿਹੜੇ ਮਾਹਰ ਨੇਗੇ, ਇਹ ਸਾਰੇ ਡਾਕਟਰਾਂ ਨੇ ਇੱਥੇ ਓਪੀਡੀ ਕੀਤੀ ਹੈਗੀ ਆ ਤੇ ਤਿੰਨ ਚਾਰ ਸੌ ਦੇ ਕਰੀਬ ਮਰੀਜ਼ ਪਹੁੰਚਿਆ ਹੈਗਾ ਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਤੇ ਇਸ ਤੋਂ ਇਲਾਵਾ ਸਰ, ਇਸ ਵਿੱਚ ਹੋਰ ਕੀ ਕੀ ਸੇਵਾਵਾਂ ਦਿੱਤੀਆਂ ਗਈਆਂ ਨੇ, ਜਿਵੇਂ ਟੈਸਟ ਵਗੈਰਾ?
ਇਹਦੇ- ਇਹਦੇ ਵਿੱਚ ਕੁਝ ਟੈਸਟ ਫ੍ਰੀ ਕੀਤੇ ਗਏ ਨੇਗੇ, ਜਿਹਦੇ ਵਿੱਚ ਸਮਝ ਲਓ ਐਲਐਫਟੀਸੀ ਲੀਵਰ ਵਾਸਤੇ ਜਿਹੜਾ ਟੈਸਟ ਹੁੰਦਾ, ਉਹ ਫ੍ਰੀ ਕੀਤਾ ਗਿਆ ਤੇ ਇੱਕ ਲੀਵਰ ਦੀ ਫਾਈਬਰੋ ਸਕੈਨ ਆ, ਜਿਹੜੀ ਕਿ ਚਾਰ ਪੰਜ ਹਜ਼ਾਰ ਰੁਪਏ ਦੀ ਹੁੰਦੀ ਆ, ਉਹ ਪੰਜ ਸੌ ਰੁਪਏ 'ਚ ਕੀਤੀ ਗਈ ਆ। ਉਹ ਵੀ ਕਾਫੀ ਮਰੀਜ਼ਾਂ ਨੇ, ਸੱਠ ਸੱਤਰ ਮਰੀਜ਼ਾਂ ਨੇ ਬੈਨੀਫਿਟ ਲਿਆ ਇਸ ਕੈਂਪ ਦੇ ਦੌਰਾਨ। ਤੇ ਇਸ ਤੋਂ ਬਿਨਾਂ ਹੋਰ ਵੀ ਕਾਫੀ ਟੈਸਟ ਸੀਗੇ, ਜਿਵੇਂ ਈ ਸੀ ਜੀ ਵਗੈਰਾ, ਤੇ ਉਹ ਫ੍ਰੀ ਕੀਤੇ ਗਏ ਨੇਗੇ। ਮਰੀਜ਼ਾਂ ਨੇ ਇਸ ਦਾ ਬਹੁਤ ਵੱਧ ਚੜ੍ਹ ਕੇ ਫਾਇਦਾ ਲਿਆ।
ਤੇ ਰਮਜ਼ਾਨ ਮਹੀਨੇ ਦੀਆਂ ਜਾਂਦੇ ਜਾਂਦੇ ਸਮੂਹ ਇਲਾਕਾ ਵਾਸੀਆਂ ਨੂੰ ਮੁਬਾਰਕਾਂ।
ਹਾਂਜੀ, ਰਮਜ਼ਾਨ ਮਹੀਨੇ ਦੀਆਂ ਇਲਾਕਾ ਨਿਵਾਸੀਆਂ ਨੂੰ ਆਪਣੇ ਤਹਿ ਦਿਲ ਤੋਂ ਮੁਬਾਰਕਬਾਦ ਦਿੰਦਾ ਹਾਂ ਤੇ ਇਹ ਮਹੀਨਾ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਧੰਨਵਾਦ।
ਹਾਂ ਜੀ ਡਾਕਟਰ ਸਾਹਿਬ, ਆਪਣਾ ਨਾਮ ਤੇ ਅੱਜ ਦਾ ਜੋ ਕੈਂਪ ਕਿਸ ਤਰ੍ਹਾਂ ਰਿਹਾ?
ਜੀ, ਮੈਂ ਜੀ ਡਾਕਟਰ ਚਮਨਜੋਤ ਸਿੰਘ, ਮੈਂ ਇੱਕ ਜਨਰਲ ਸਰਜਨ ਹਾਂ ਤੇ ਆਪਣਾ ਅੱਜ ਬੜਿੰਗ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਜੋ ਕੈਂਪ ਸੀ, ਇਹਨੂੰ ਬਹੁਤ ਹੀ ਭ- ਭਰਵਾਂ ਹੁੰਗਾਰਾ ਮਿਲਿਆ। ਇਲਾਕਾ ਨਿਵਾਸੀਆਂ ਨੇ ਇਸ ਦਾ ਭਰਪੂਰ ਆਨੰਦ ਲਿਆ ਤੇ ਬਹੁਤ ਸਾਰੀਆਂ ਸੇਵਾਵਾਂ ਉਹਨਾਂ ਨੇ ਮੁਫਤ ਵਿੱਚ ਵੀ ਚੱਕੀਆਂ। ਤੇ ਅੱਜ ਰਮਜ਼ਾਨ ਮਹੀਨਾ ਜੋ ਸ਼ੁਰੂ ਹੋਇਆ ਹੈ, ਉਸ ਤੇ ਸ਼ੁਭ ਅਵਸਰ ਤੇ ਮੈਂ ਆਪਣੇ ਸਾਰੇ ਮਲੇਰਕੋਟਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਸ਼ੁਭ ਕਾਮਨਾਵਾਂ ਪੇਸ਼ ਕਰਦਾ।
ਮੈਂ ਡਾਕਟਰ ਸਮੀਤ ਕੌਰ ਬੜਿੰਗ, ਐਮਡੀ ਰੇਡੀਓ ਡਾਇਗਨੋਸਿਸ, ਰਮਜ਼ਾਨ ਸ਼ਰੀਫ ਦੇ ਪਵਿੱਤਰ ਮਹੀਨੇ ਦੀਆਂ ਮੁਸਲਿਮ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਮੈਂ ਇਹ ਅਰਦਾਸ ਕਰਦੀ ਹਾਂ ਕਿ ਇਹ ਮਹੀਨਾ ਸਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ।
ਅੱਛਾ, ਅੱਜ ਦਾ ਜੋ ਕੈਂਪ ਆ ਜੀ, ਉਹ ਕਿੰਨਾ ਕੁ ਸਫਲ ਹੋਇਆ?
ਅੱਜ ਦਾ ਕੈਂਪ ਅ, ਰਮਜ਼ਾਨ ਮਹੀਨੇ ਦੇ ਪਵਿੱਤਰ ਦਿਹਾੜੇ ਤੇ ਆਪਾਂ ਲਗਾਇਆ ਹੈ ਤੇ ਇੱਥੇ ਫੋਰਟਿਸ ਦੇ ਕਈ ਅ, ਡਾਕਟਰ ਆਏ ਹਨ ਤੇ ਬਹੁਤ ਹੀ ਭਰਵਾਂ ਆਪਾਂ ਨੂੰ ਹੁੰਗਾਰਾ ਮਿਲਿਆ ਹੈ ਇਸ ਕੈਂਪ ਨੂੰ ਲੈ ਕੇ। ਕਰੀਬ ਕਰੀਬ ਦੋ ਸੌ ਢਾਈ ਸੌ ਦੇ ਕਰੀਬ ਪੇਸ਼ੈਂਟਸ ਆ ਚੁੱਕੇ ਨੇ ਇਸ ਕੈਂਪ ਦੇ ਉੱਪਰ ਤੇ ਉਹਨਾਂ ਨੇ ਜੋ ਆਪਣੀ ਫ੍ਰੀ ਸਰਵਿਸਿਜ਼ ਸੀ, ਉਹਨਾਂ ਦਾ ਵੀ ਲਾਭ ਉਠਾਇਆ ਹੈ। ਅਤੇ ਅਸੀਂ ਇਹ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ, ਲੋਕਾਂ ਤੋਂ ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਇਹਨਾਂ ਸੁਵਿਧਾਵਾਂ ਦਾ ਇੱਦਾਂ ਹੀ ਲਾਭ ਉਠਾਉਂਦੇ ਰਹਿਣ। ਤੁਹਾਡਾ ਬਹੁਤ ਬਹੁਤ ਧੰਨਵਾਦ।
ਆ ਜੀ ਫਰੂਤੀ ਸਾਹਿਬ, ਅੱਜ ਕਿੱਥੇ ਪਹੁੰਚੇ ਹੋ ਤੁਸੀਂ?
ਮੈਂ ਜੀ ਇੱਥੇ ਬੜਿੰਗ ਹਸਪੀਟਲ ਤੇ ਗਰੇਵਾਲ ਹਸਪੀਟਲ ਦੇ ਜਿਹੜਾ ਮਲੇਰਕੋਟਲੇ, ਉੱਥੇ ਪਹੁੰਚਿਆ ਜੀ। ਮੇਰਾ ਅੱਜ ਪ੍ਰੋਬਲਮ ਸੀਗੀ ਪੇਟ ਦੀ, ਲੀਵਰ ਦੀ। ਅੱਜ ਜਿਹੜੀ ਫਾਈਬਰੋਸ ਮਸ਼ੀਨ ਨਾਲ ਇਹਨਾਂ ਨੇ ਚੈੱਕ ਕੀਤੀ ਆ, ਪਹਿਲਾਂ ਤਾਂ ਮੈਨੂੰ ਡਰ ਬਹੁਤ ਸੀ ਇਹਦੇ ਵੀ ਪਤਾ ਨਹੀਂ ਕਿਵੇਂ ਅੰਦਰ ਕੈਮਰਾ ਪਾਉਣਗੇ, ਪਰ ਮੈਨੂੰ ਕੋਈ ਮਹਿਸੂਸ ਨਹੀਂ ਹੋਇਆ। ਇਹਨਾਂ ਲੀਵਰ ਦੇ ਮੇਰੇ ਫੰਕਸ਼ਨ ਪੂਰੇ ਚੈੱਕ ਕਰੇ ਨੇ ਤੇ ਥੋੜੀ ਜਿਹੀ ਪੇਟ ਦੀ ਪ੍ਰੋਬਲਮ ਵੀ ਚੱਲਦੀ ਹੈ। ਡਾਕਟਰ ਸਾਹਿਬ ਨੂੰ ਮੈਂ ਪੇਟ ਦਾ ਵੀ ਦਿਖਾ ਕੇ ਆਇਆ ਤੇ ਯੂਰਨ ਦੀ ਥੋੜੀ ਜਿਹੀ ਸਮੱਸਿਆ ਸੀ, ਉਹ ਵੀ ਠੀਕ ਕਰਨ ਲਈ ਇੱਥੇ ਮੈਂ ਪਹੁੰਚਿਆ। ਆਪਣੇ ਆਪ ਨੂੰ, ਬਾਡੀ ਨੂੰ ਮਤਲਬ ਪੂਰਾ ਟੈਸਟ ਕਰਨ ਲਈ ਇੱਥੇ ਆਇਆ। ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਬੜਿੰਗ ਹਸਪੀਟਲ ਜਾ ਕੇ, ਕਿਉਂਕਿ ਜਦੋਂ ਮੈਂ ਆ ਕੇ ਦੇਖਿਆ ਵੀ ਇੱਕ ਤਾਂ ਪਬਲਿਕ ਦਾ ਇਕੱਠ ਕਾਫੀ ਨਜ਼ਰ ਆਇਆ ਮੈਨੂੰ ਇੱਥੇ। ਦੂਜਾ ਪੁਆਇੰਟ ਇਹ ਸੀ ਵੀ ਡਾਕਟਰ ਹਰ ਆਪਣੀ ਆਪਣੀ ਸੀਟਿੰਗ ਪੂਰੇ ਬਾਡੀ ਦੇ ਹਰ ਟੈਸਟ ਲਈ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਉਹਨਾਂ ਦਾ ਵਧੀਆ ਢੰਗ ਨਾਲ ਪੂਰੀ ਸੋਚ ਸਮਝ ਕੇ ਪੂਰੇ ਮਤਲਬ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਸਮਝਾ ਕੇ ਡੀਲ ਕਰਦੇ ਨੇ।
ਅੱਛਾ ਸਰ, ਕਿੱਥੋਂ ਕਿੱਥੋਂ ਡਾਕਟਰ ਆਏ ਹੋਏ ਨੇ?
ਬਹੁਤ ਵਧੀਆ ਡਾਕਟਰ ਇਹ ਲੁਧਿਆਣੇ ਤੋਂ ਵੀ ਆਏ ਨੇ ਜੀ, ਫੋਰਟੀ ਹਸਪੀਟਲ ਤੋਂ ਵੀ ਆਏ ਨੇ ਤੇ ਹੋਰ ਵੀ ਐਮਡੀ ਡਾਕਟਰ ਜਿਹੜੇ ਸਪੈਸ਼ਲਿਸਟ ਨੇ, ਜਿਹੜੇ ਜਿਸ ਜਿਸ ਪਾਰਟ ਦੀ ਆਪਾਂ ਨੂੰ ਬਾਡੀ ਦੀ ਪ੍ਰੋਬਲਮ ਆ, ਉਹ ਹਰ ਡਾਕਟਰ ਬੈਠਾ ਇੱਥੇ, ਚਾਹੇ ਉਹ ਚਮੜੀ ਦਾ, ਚਾਹੇ ਉਹ ਅ, ਪੇਟ ਦਾ, ਚਾਹੇ ਉਹ ਆਪਣਾ ਕੋਈ ਡਾਕਟਰ ਆਪਣੇ liver ਦਾ।
ਅਹ ਸਰ, ਇਹ ਕੀ ਇਸ ਤਰ੍ਹਾਂ ਦੇ ਕੈਂਪ ਬਾਰ-ਬਾਰ ਲੱਗਣੇ ਚਾਹੀਦੇ ਨੇ?
ਇਹ ਬਿਲਕੁਲ ਲੱਗਣੇ ਚਾਹੀਦੇ ਨੇ। ਸਾਡੇ ਜੀ ਮਲੇਰਕੋਟਲੇ ਨੂੰ ਤਾਂ ਬਹੁਤ ਖੁਸ਼ੀ ਹੋਣੀ ਚਾਹੀਦਾ ਇੰਨੇ ਸਸਤੇ ਰੇਟ 'ਚ। ਤੁਸੀਂ ਦੱਸੋ ਵੀ ਪੰਜ ਹਜ਼ਾਰ ਦੀ ਬਾਹਰੋਂ ਫਾਈਬਰੋਸ ਦੀ ਸਕੈਨ ਹੁੰਦੀ ਆ, ਅੱਜ ਪੰਜ ਸੌ 'ਚ ਕਰਤੀ ਜੀ ਇਹਨਾਂ ਨੇ, ਕਿੰਨਾ ਫਾਇਦਾ ਹੋ ਗਿਆ ਮੇਰਾ, ਇਹ ਦੱਸੋ। ਸਾਡੇ ਸਿਟੀ ਨੂੰ ਤਾਂ ਵੈਸੇ ਹੀ ਲੋੜ ਆ ਇਸ ਤਰ੍ਹਾਂ ਦੇ ਕੈਂਪਾਂ ਦੀ, ਕਿਉਂਕਿ ਫ੍ਰੀ ਚੈੱਕਅਪ, ਕੋਈ ਫੀਸ ਨਹੀਂ ਇੱਕ ਰੁਪਏ ਦੀ ਵੀ, ਸਿਰਫ ਟੈਸਟ ਟੈਸਟ ਦੀ ਫੀਸ ਆ, ਉਹ ਵੀ ਨਾਰਮਲ ਫੀਸ ਆ, ਮਾਈਨਰ ਫੀਸ ਆ। ਮੈਂ ਤਾਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਇਹੀ ਕਹਿਣਾ ਵੀ ਤੁਸੀਂ ਵੱਧ ਤੋਂ ਵੱਧ ਇਸ ਕੈਂਪਾਂ ਦਾ ਫਾਇਦਾ ਲਓ, ਤਾਂ ਕਿ ਸਾਡਾ ਜਿਹੜਾ ਸਿਟੀ ਆ ਬਿਮਾਰੀਆਂ ਤੋਂ ਰਾਹਤ ਮਿਲ ਜਾਵੇ। ਤੇ ਔਰ ਸਾਡੇ ਜਿਹੜੇ ਹਸਪੀਟਲ ਦੇ ਡਾਕਟਰ ਚਮਨਜੋਤ ਨੇ, ਇਹਨਾਂ ਨੇ ਬੜੇ ਤਕੜੇ ਵੱਡੇ ਸਰਜਨ ਨੇ, ਪੁਰਾਣੇ, ਅਸੀਂ ਸਾਰੇ ਇਹਨਾਂ ਦਾ ਐਕਸਪੀਰੀਅੰਸ ਆ। ਜਦੋਂ ਇਹ ਹਸਪੀਟਲ 'ਚ ਸੀਗੇ, ਚਾਰ ਸੌ ਤੋਂ ਲੈ ਕੇ ਪੰਜ ਸੌ ਆਪਰੇਸ਼ਨ ਇਹਨਾਂ ਨੇ ਕੀਤਾ ਸੀਗਾ, ਉਹ ਸਫਲ ਆਪਰੇਸ਼ਨ ਕੀਤੇ ਸੀਗੇ, ਕਿਉਂਕਿ ਇੱਕ ਮੇਰਾ